ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ। ਸੁਲਤਾਨਵਿੰਡ ਵਾਲਾ ਜਿਹੜਾ ਬਾਈਪਾਸ ਹੀ ਆ ਮੇਨ ਅੰਮ੍ਰਿਤਸਰ ਦੇ ਨਾਲ, ਜਿਹੜਾ ਨਹਿਰ ਦੇ ਨਾਲ ਆ, ਉਹ ਰੋਡ ਦੇ ਉੱਪਰ ਹੀ ਆ ਜਿਹੜੇ ਵੀ- ਵੀਰ ਜੀ ਉਹਨਾਂ ਦਾ ਭਾਈ ਮਾਨ ਸਾਹਿਬ ਗੁਰਦੁਆਰਾ ਦੇ ਬਿਲਕੁਲ ਲਾਗੇ। ਇੱਥੋਂ ਨਾਲ ਹੀ ਅੱਧਾ ਕਿਲੋਮੀਟਰ ਭਾਈ ਮਾਨ ਸਾਹਿਬ ਗੁਰਦੁਆਰਾ ਵਾ ਤੇ ਅੱਧਾ ਕਿਲੋਮੀਟਰ ਹੀ ਜਿਹੜਾ ਵਾ ਮੇਨ ਹਾਈਵੇ ਜਿਹੜਾ ਬਾਈਪਾਸ ਆ ਸੁਲਤਾਨਵਿੰਡ ਵਾਲਾ, ਜਿਹੜਾ ਦਿੱਲੀ ਵਾਲੇ ਤੇ ਤਰਨਤਾਰਨ ਵਾਲੇ ਰੋਡ ਨੂੰ ਆਪਸ 'ਚ ਕਨੈਕਟ ਕਰਦਾ। ਤੇ ਵੀਰ ਜੀ ਉਹਨਾਂ ਦਾ ਵਪਾਰ ਦਾ ਕੰਮ ਵੀ ਆ ਤੇ ਦੁੱਧ ਦਾ ਕੰਮ ਵੀ ਆ, ਹੋਰ ਵੀ ਘਰੇ ਵੀ ਪਸ਼ੂ ਜਿਹੜੇ ਰੱਖੇ ਆ, ਚੰਗੇ ਦੁੱਧ ਵਾਲੇ ਪਸ਼ੂ ਆ ਜਿਹੜੇ ਸਾਰੇ। ਅੰਦਰ ਜਿਹੜੀ ਚਵਾਈ ਵੀ ਚੱਲਣ ਦੀ ਆ ਤੇ ਆ ਚੰਗੀਆਂ ਝੋਟੀਆਂ ਜਿਹੜੀਆਂ ਸਾਰੀਆਂ ਵੀਰ ਜੀ ਹੁਣਾਂ ਦੇ ਚੰਗੇ ਦੁੱਧ ਵਾਲੀਆਂ ਹੀ ਆ ਜਿਹੜੀਆਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਗਾਂ ਤੁਹਾਨੂੰ ਦਿਖਾਵਾਂਗੇ, ਸੂਈ ਸਵਾਈ ਆ, ਤੇ ਇੱਕ ਤੁਹਾਨੂੰ ਆ ਝੋਟੀ ਤੁਹਾਨੂੰ ਦਿਖਾਉਣੀ ਆ, ਇਹ ਵੀ ਸੂਈ ਸਵਾਈ ਆ। ਨੋਰਮਲ ਰੇਟ ਹੀ ਜਿਹੜੇ ਵੀਰ ਜੀ ਹੁਣੀ ਕਹਿੰਦੇ ਕਿ ਆਪਾਂ ਕਰਨੇ ਆ। ਪਹਿਲੀ ਵੀਡੀਓ ਆਪਣੀ ਇਸ ਘਰ ਦੇ ਵਿੱਚ। ਤੇ ਇਹ ਗਾਂ ਦੇ ਮਗਰ ਵੱਛੀ ਬੜੀ ਪਿਆਰੀ ਆ, ਉਹ ਵੱਛੀ ਸਾਹਮਣੇ ਬੱਝੀ, ਉਹ ਵੀ ਤੁਹਾਨੂੰ ਲਾਗੇ ਤੋਂ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ?
ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ ਜੀ।
ਵੀਰ ਜੀ, ਨਾਮ ਦੱਸ ਦੇ ਕਰੀ ਆਪਣਾ।
ਨਾਂ ਗੁਰਿੰਦਰ ਸਿੰਘ ਜੀ।
ਹਾਂਜੀ, ਤੇ ਐਡਰੈਸ ਵੀ ਦੱਸ ਦੇ ਇੱਕ।
ਐਡਰੈਸ ਆਪਣਾ ਵੀ ਜੀ ਨਹਿਰ ਵਾਲਾ ਬਾਈਪਾਸ ਤੋਂ ਭਾਈ ਮੱਧ ਸਾਹਿਬ ਨੂੰ ਰਸਤਾ ਜਾਂਦਾ ਆਪਣਾ, ਉੱਤੇ ਆਪਣਾ ਡੇਅਰੀ ਆਪਣੀ ਜੀ ਮੇਨ ਰੋਡ ਦੇ ਉੱਤੇ।
ਠੀਕ ਹੈ, ਮੇਨ ਰੋਡ ਦੇ ਉੱਪਰ ਹੀ ਹੈ ਨਾ, ਬਿਲਕੁਲ ਹਾਈਵੇ ਦੇ ਨਾਲ ਹੀ।
ਹਾਂਜੀ ਹਾਂਜੀ, ਹਾਈਵੇ ਦੇ ਨਾਲ ਹੀ, ਸ਼ਹਿਰ ਅੰਮ੍ਰਿਤਸਰ।
ਠੀਕ ਹੈ, ਤੇ ਸ਼ਹਿਰ ਆਪਣਾ ਅੰਮ੍ਰਿਤਸਰ, ਸ਼ਹਿਰ ਦੇ ਵਿੱਚ ਹੀ ਆ ਗਿਆ ਆਪਣਾ ਹਨਾ, ਸ਼ਹਿਰ ਦੇ ਨਾਲ ਹੀ ਆ ਬਿਲਕੁਲ।
ਹਾਂਜੀ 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 ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਚੁਰਾਨਵੇਂ ਛੇ ਚੁਤਾਲੀ ਤੇਤੀ ਪੰਜ ਚੌਂਤੀ।
ਹਾਂਜੀ, ਠੀਕ ਹੈ। ਤੇ ਆਪਣਾ ਵਪਾਰ ਦਾ ਕੰਮ ਵੀ ਹੈ ਤੇ ਦੁੱਧ ਦਾ ਕੰਮ ਵੀ ਹੈ ਹਨਾ।
ਹਾਂਜੀ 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 ਹਾਂਜੀ
ਠੀਕ, ਤੇ ਅੱਜ ਦੋ ਵੇਚਣੀਆਂ ਫਿਰ। ਠੀਕ ਹੈ, ਚਲੋ ਪਹਿਲਾਂ ਫਿਰ ਆਪਾਂ ਗਾਂ ਹੀ ਦਿਖਾਉਣੀ ਆ।
ਹਾਂਜੀ ਵੀਰ ਜੀ ਨੂੰ ਹੋ ਗਏ।
ਹਾਂ, ਹੈਗੀ ਜੇ ਜਰਸੀ ਕ੍ਰੋਸ ਆ ਜਿਹੜੀ, ਤੇ ਬਾਕੀ ਥਣਾਂ ਦਾ ਸਾਈਜ਼ ਗੈਪ ਆਪਾਂ ਦੇਖ ਸਕਦੇ, ਚੰਗੇ ਗੈਪ ਤੇ ਆ, ਤੇ ਮਿਲਕ ਵੇਨ ਵੀ ਚੰਗੀ ਸੋਹਣੀ ਲੱਗੀ ਆ, ਤੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ, ਗੁਲਾਬੀ ਰੰਗ ਦੇ ਥਣ ਆ ਜਿਹੜੇ ਕਾਫੀ ਖੂਬਸੂਰਤ ਆ, ਤੇ ਬੇਲ ਵੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ।
ਹਾਂਜੀ
ਬਾਕੀ ਮਗਰ ਇਹਦੇ ਵੱਛੀ ਬੜੀ ਪਿਆਰੀ ਆ, ਵੱਛੀ ਵੀ ਤੁਹਾਨੂੰ ਹੁਣੇ ਦਿਖਾਉਂਦੇ ਆ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਨੂੰ ਸੂਈ ਨੂੰ?
ਵੀਰ ਜੀ ਨੂੰ ਬਾਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਦਿਨ ਹੋ ਗਏ ਆ।
ਹਾਂਜੀ, ਹੁਣ ਵੀਹ ਕਿਲੋ ਤਿਆਰ ਜੀ।
ਤੇ ਕਿੰਨਾ ਦੁੱਧ ਤਿਆਰ ਕਰ ਗਈ ਜੀ? ਤਿਆਰ ਬਿਲਕੁਲ ਵੀਹ ਲੀਟਰ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲ।
ਹਾਂਜੀ ਹਾਂਜੀ, ਦੋ ਟਾਈਮ ਤਿੰਨ ਟਾਈਮ ਕਿੱਦਾਂ ਕੁ ਮਰਜ਼ੀ ਚੋ ਵੀਰ ਜੀ।
ਤੇ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਪੰਜੀ ਕਿਲੋ ਦੀ ਤਸੱਲੀ ਦਾ ਆਪਾਂ ਲਈ ਜੀ, ਵਾਕਈ ਲਈ ਜੀ।
ਅੱਛਾ, ਪੰਜ ਕੁ ਲੀਟਰ ਜਿਹੜਾ ਇਹ ਚਵਾਈ ਜਾਊਗੀ।
ਹਾਂਜੀ ਹਾਂਜੀ, ਚਵਾ ਜੂਗੀ।
ਠੀਕ ਹੈ, ਤੇ ਇਹਦੀ ਵੱਛੀ ਵਿਖਾ ਦਈਏ ਇੱਕ ਵਾਰੀ, ਫਿਰ ਤੋੜ ਕੇ ਵਿਖਾਉਂਦੇ ਹਨਾ।
ਹਾਂਜੀ ਹਾਂਜੀ
ਆਹ ਵੱਛੀ ਜਿਹੜੀ ਇਹਦੇ ਮਗਰ, ਤੇ ਵੱਛੀ ਵੀ ਮਗਰ ਚੰਗੇ ਟੀਕੇ ਦੀ ਆ। ਵੱਛੀ ਦੀ ਵੀ ਹਾਈਟ ਲੈਂਥ ਹੁਣ ਤੋਂ ਹੀ ਚੰਗੀ ਆ, ਬੇਲ ਵੀ ਚੰਗੀ ਆ ਇਹਦੀ, ਪੂਰੀ ਹੱਡਾਂ ਪੈਰਾਂ ਦੀ ਖੁੱਲੀ ਆ ਜਿਹੜੀ ਆ ਦੇਖ ਸਕਦੇ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ। ਕੋਈ ਵੱਛੀ ਵੀ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਵੱਛੀ ਵੀ ਚੰਗੀ ਤਿਆਰ ਹੋਊਗੀ ਜਲਦੀ। ਤੋਰ ਕੇ ਇੱਕ ਵਾਰੀ ਤੁਹਾਨੂੰ ਦਿਖਾ ਦਈਏ। ਮੌਕੇ ਤੇ ਇਹਦੇ ਕੋਲ ਵੀਹ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਤਿਆਰ ਆ, ਤੇ ਪੰਜੀ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਕਰ ਜੂਗੀ। ਬਾਕੀ ਆਪ ਵੀ ਸੋਹਣੀ ਆ ਤੇ ਮਗਰ ਇਹਦੇ ਵੱਛੀ ਵੀ ਸੋਹਣੀ ਆ, ਤੇ ਚੰਗੀ ਫੈਟ ਵਾਲੀ ਆ, ਜਰਸੀ ਕ੍ਰੋਸ ਆ ਜਿਹੜੀ।
ਦੂਸਰੇ ਪਾਸੇ ਤੋਂ ਵੀ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਬਾਕੀ ਠੰਡੇ ਧੀਰੇ ਜਿਹੇ ਸੁਭਾਅ ਦੀ ਆ ਜਿਹੜੀ।
ਠੰਡੀ ਸੀਲ ਕਿੱਦਾਂ ਮਰਜੀ, ਪਰਵਾਹ ਕੋਈ ਨਹੀਂ ਇਹਨੂੰ।
ਤੇ ਮੁੱਲ ਵੀਰ ਜੀ ਇਹਦਾ ਫਿਰ?
ਵੀਰ ਜੀ ਜਾਇਜ਼ ਜਿਹਾ ਕਰਾਂਗੇ, ਫੋਨ ਤੇ ਦੱਸ ਦਾਂਗੇ ਤੁਹਾਨੂੰ ਇਹਦਾ।
ਅੱਛਾ, ਠੀਕ, ਜਾਇਜ਼ ਹੀ ਰੱਖਣਾ ਕਿ ਮੁੱਲ ਕੋਈ ਫੋਨ ਲਾ ਕੇ ਪੁੱਛ ਲਓ।
ਹਾਂਜੀ, ਬਿਲਕੁਲ ਜਾਇਜ਼ ਜਿਹਾ ਰੱਖਾਂਗੇ ਆਪਾਂ।
ਚਲੋ ਇਹ ਕਿ ਪਹਿਲੀ ਵੀਡੀਓ ਵਾ, ਦੇ ਦੋਗੇ ਹਿਸਾਬ ਨਾਲ ਹੀ ਹਨਾ।
ਹਾਂਜੀ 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 ਛੋਟਾ ਜਿਹਾ ਮਾਰਜਨ ਰੱਖ ਕੇ ਆਪਾਂ ਦੇ ਦਾਂਗੇ ਜੀ।
ਤੇ ਚਲੋ ਹੁਣ ਠੀਕ ਆ। ਤੇ ਆ ਝੋਟੀ ਹੁਣ ਤੁਹਾਨੂੰ ਦਿਖਾਉਣੀ ਆ, ਕਾਫੀ ਖੂਬਸੂਰਤ ਝੋਟੀ ਆ ਤੇ ਪੂਰੀ ਜਵਾਨ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ ਜਿਹੜੀ। ਹਾਂ, ਦੇਖ ਸਕਦੇ ਪੂਰੀ ਜੰਮੀ ਪਲੀ ਆ। ਕਿੰਨਵਾਂ ਸੂਆ ਜੇ ਵੀਰ ਜੀ ਇਹਦਾ?
ਵੀਰ ਜੀ ਦੂਜਾ ਸੂਆ ਜੀ ਇਹਦਾ।
ਦੂਸਰਾ ਸੂਆ ਆ।
ਹਾਂਜੀ,
ਤੇ ਥਣ ਦੇ ਲਾਗੇ ਤੋਂ ਦੇਖ ਸਕਦੇ ਜੇ ਇੱਕ ਵਾਰੀ, ਥੋੜਾ ਡਰਦੀ ਡਰਦੀ ਆ ਸਾਡੇ ਕੋਲੋਂ। ਕਿੰਨਾ ਚਿਰ ਹੋ ਗਿਆ ਵੀਰ ਜੀ ਨੇ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਵੀਹ ਬਾਈ ਦਿਨ ਹੋ ਗਏ ਜੀ ਸੂਈ ਨੂੰ।
ਵੀਹ ਬਾਈ ਦਿਨ ਹੋ ਗਏ ਆ।
ਹਾਂਜੀ ਹਾਂਜੀ ਦੁੱਧ ਵੀਰ ਜੀ ਸੋਲਾਂ ਕਿਲੋ ਤਿਆਰ ਹੀ ਕਰ ਗਈ ਸੀ, ਥੋੜਾ ਬੱਚਾ ਘਰ ਡਿਸਮਿਸ ਹੋ ਗਿਆ ਵਾ, ਉਹ ਪਹਾੜੇ ਤੇ ਆ ਗਈ, ਬੱਚਾ ਵੀ ਬੂਸੀ ਬਣਾਣੀ ਆ ਤੇ ਬਾਕੀ ਉੱਤੇ ਮਿਲ ਪੈਂਦੀ, ਥਾਪੀ ਮਾਰ ਕੇ ਬਹਿ ਜਾਈਦਾ, ਪੜਾ ਪਾ ਕੇ ਬਸਰ ਮਿਲ ਪੈਂਦੀ ਆ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਜੇ? ਹਾਂਜੀ। ਅੱਛਾ ਅੱਛਾ, ਠੀਕ ਆ। ਡੇਅਰੀਆਂ 'ਚ ਵੈਸੇ ਹੀ ਬਖਸ਼ੇ ਆ, ਬੱਚੇ ਜਲਦੀ ਪੂਰੇ ਹੋ ਜਾਂਦੇ ਆ।
ਨਹੀਂ ਵੀਰ ਜੀ ਉਹਦਾ ਕੀ ਹੋ ਹੋ ਗਿਆ ਵਾਧਾ ਕਰ, ਦੁੱਧ ਜ਼ਿਆਦਾ ਪੀ ਲਿਆ, ਖੁੱਲ ਗਿਆ ਸੀ ਤੇ ਵਾਹ ਹਟੀ ਦੀ ਬਾਅਦ ਚ ਉਹਦੀ।
ਅੱਛਾ, ਠੀਕ ਆ।
ਹਾਂਜੀ, ਹੁਣ ਚੌਦਾਂ ਪੰਦਰਾਂ ਕਿਲੋ ਹਾਜ਼ਰ ਦੁੱਧ ਤਿਆਰ ਹੈ ਜੀ।
ਤੇ ਦੁੱਧ ਹੁਣ ਪੱਕਾ ਕਿੰਨਾ ਜੇ?
ਹਾਂਜੀ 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 ਹਾਂਜੀ
ਅੱਛਾ, ਚੌਦਾਂ ਪੰਦਰਾਂ ਲੀਟਰ ਮੌਕੇ ਤੇ ਬਿਲਕੁਲ ਤਿਆਰ ਆ। ਤੇ ਕਿੱਧਰੋਂ ਮਤਲਬ ਝੋਟੀ ਦੇ?
ਵੀਰ ਜੀ ਹਰਿਆਣਾ ਚ ਆਈ ਹੈ ਵੀਰ ਜੀ।
ਠੀਕ ਆ, ਉਹੀ ਵੇਖਣ ਨੂੰ ਇੱਧਰ ਦੀ ਝੋਟੀ ਜਿਹੜੀ ਲੱਗਦੀ ਨਹੀਂ ਆ।
ਹਾਂਜੀ ਹਾਂਜੀ ਹਾਂ
ਇਹਨਾਂ ਹੁਣੇ ਤੋਰ ਕੇ ਤੁਹਾਨੂੰ ਦਿਖਾਉਂਦੇ ਆ। ਬਾਕੀ ਉਧਰ ਦੀ ਝੋਟੀ ਆ, ਇੱਧਰ ਦੀ ਨਹੀਂ ਆ।
ਤੋਰ ਮੜੀ
ਉਧਰ ਦੇ ਪਸ਼ੂ ਦਾ ਜਿਹੜਾ ਵੱਖਰਾ ਹੀ ਪਤਾ ਲੱਗ ਜਾਂਦਾ ਵਾ, ਬੋਡੀ ਸਟਰਕਚਰ ਦਾ ਹੀ, ਕੱਦ ਕਾਠ ਤੋਂ ਹੀ ਜਿਹੜਾ ਪਤਾ ਲੱਗ ਜਾਂਦਾ। ਚੰਗੀ ਸਾਂਭੀ ਝੋਟੀ ਆ ਜਿਹੜੀ। ਬਾਕੀ ਚੰਗੇ ਪਿੱਠ ਪੁੜੇ ਦੀ ਆ, ਬੋਡੀ ਸਟਰਕਚਰ, ਹਵਾਨੇ ਦਾ ਸਟਰਕਚਰ ਜਿਹੜਾ ਸਾਰੀਆਂ ਚੀਜ਼ਾਂ ਤੋਂ ਚੰਗੀ ਹੈ। ਥੋੜਾ ਡਰਦੀ ਡਰਦੀ ਆ। ਚਲ ਬੰਦ ਹੋ ਜਾਂਦਾ ਜਿੱਥੇ ਬੰਨਣਾ ਜੇ।
ਅੰਦਰ ਲੈ, ਅੰਦਰ ਲੈ ਆ, ਮਾੜੀ ਜਿਹੀ ਫੜ ਕੇ ਅੰਦਰ ਲੈ ਆ। ਹਾਂ ਹਾਂ
ਬਾਕੀ ਥੋੜਾ ਡਰਦੀ ਡਰਦੀ ਆ। ਇਹ ਆ ਕਿ ਸੋਹਣੀ ਝੋਟੀ ਆ। ਹਾਂ, ਦੇਖ ਸਕਦੇ ਚਿਹਰੇ ਤੋਂ ਵੀ ਤੇ ਥਣਾਂ ਤੋਂ ਵੀ। ਤੇ ਦੁੱਧ ਵੀਰ ਜੀ ਚੌਦਾਂ ਪੰਦਰਾਂ ਲੀਟਰ ਪੱਕਾ ਹੈਗਾ ਫਿਰ ਇਹਦੇ ਕੋਲ?
ਹਾਂਜੀ ਹਾਂਜੀ ਹਾਜ਼ਰ ਵੀਰ ਜੀ, ਤਿਆਰ ਹੈ, ਬਿਲਕੁਲ ਤਿਆਰ ਵੀਰ ਜੀ।
ਠੀਕ ਆ।
ਹਾਂਜੀ, ਦੁੱਧ ਵੱਧ ਕਰੂਗੀ ਵੀਰ ਜੀ।
ਤੇ ਇਹਦਾ ਕਿੰਨਾ ਰੱਖਣਾ ਮੁੱਲ ਫਿਰ ਆਪਾਂ?
ਇਹ ਵੀ ਫੋਨ ਤੇ ਜ਼ਿਆਦਾ ਛੋਟਾ ਜਿਹਾ ਹੋਇਆ ਜੀ।
ਅੱਛਾ, ਇਹ ਆ ਕਿ ਹੁਣ ਦਾ ਹੁਣ ਦੇ ਹਿਸਾਬ ਨਾਲ ਜਿਹੜਾ ਕਰ ਦੋਗੇ।
ਹਾਂਜੀ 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 ਮਾਨ ਤਾਂ ਪੂਰਾ ਕਰਦਾ ਜੀ ਬੱਚੇ ਕਰਕੇ।
ਇਹ ਆ ਕਿ ਥੋੜਾ ਹੁਣ ਬੱਚਾ ਵੀ ਜਿਹੜਾ ਉਹਦੇ ਕਰਕੇ ਥੋੜਾ ਫਰਕ ਤੇ ਫਰਕ ਤੇ ਪੈਣਾ ਹੀ ਆ।
ਹਾਂਜੀ ਕਰਨਾ, ਹਾਂਜੀ ਕਰਨਾ ਪੈਣਾ ਜੀ। ਹਾਂਜੀ ਹਾਂਜੀ
ਇਹ ਆ ਕਿ ਚਲੋ ਕੋਈ ਫੋਨ ਲਾਵੇ ਤੇ ਉਸ ਹਿਸਾਬ ਨਾਲ ਦੇ ਦੋਗੇ ਹਨਾ।
ਕੋਈ ਨਹੀਂ, ਠੀਕ ਵੀਰ ਜੀ, ਹਾਂਜੀ ਠੀਕ।
ਠੀਕ ਹੈ ਜੀ, ਠੀਕ ਹੈ ਵੀਰ ਜੀ। ਬਾਕੀ ਦੋਵੇਂ ਸੂਈਆਂ ਸਵਾਈਆਂ ਵਾ, ਆਪਣੀ ਇੱਥੇ ਆ ਕੇ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।